ਹਾਂਜੀ ਮੰਤਰੀ ਸਾਹਿਬ, ਲੁਧਿਆਣੇ
ਵਿਮਨ ਦਾ ਜਿਹੜਾ ਉਹਦੇ ਵਾਸਤੇ ਜਿਹੜੇ ਉਹ ਆਪਣੇ ਆਪ ਕਾਰੋਬਾਰ ਚਲਾਉਂਦੇ ਨੇ, ਜਿਹਦੇ ਨਾਲ ਕਾਫੀ ਉਹਨਾਂ ਨੂੰ ਫਾਇਦਾ ਹੋਇਆ, ਉਹਨਾਂ ਵਿੱਚ ਮੈਂ ਹਿੱਸਾ ਲੈਣ ਲਈ ਆਇਆ। ਉਹ ਮੈਨੂੰ ਬਹੁਤ ਖੁਸ਼ੀ ਦੀ ਗੱਲ।
ਸਰ, ਕੀ ਕਹਿਣਾ ਚਾਹੋਗੇ ਸਰਕਾਰ ਵੱਲੋਂ ਜਿਹੜਾ ਹੈਗਾ ਵੂਮਨ ਇੰਪਾਵਰਮੈਂਟ ਤੇ ਕੀ ਕੀਤਾ ਜਾ ਰਿਹਾ ਹੈਗਾ, ਵੀ ਹੋਰ ਵੀ ਵੱਧ ਤੋਂ ਵੱਧ ਜਿਵੇਂ ਸੈਲਫ ਹੈਲਪ ਗਰੁੱਪ ਵੀ ਚਲਾਏ ਜਾਂਦੇ ਨੇ, ਹੋਰ ਕੀ ਕੀਤਾ ਜਾ ਰਿਹਾ ਹੈਗਾ ਵੀ ਕੀ
ਮੈਂ ਇਹਨਾਂ ਨਾਲ ਅੱਜ ਬਿਲਕੁਲ ਪਹਿਲੇ ਦਿਨ ਆ ਕੇ ਇਹਦੇ ਵਿੱਚ ਸ਼ਾਮਲ ਹੋ ਰਿਹਾ। ਜੋ ਗੱਲਬਾਤ ਦੱਸਣਗੇ, ਜੋ ਸਰਕਾਰ ਦਾ ਬਣਦਾ ਫਰਜ਼ ਅਸੀਂ ਨਿਭਾਵਾਂਗੇ।
ਤੇ ਸਰ, ਦੂਸਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਮੇਅਰ ਨੂੰ ਲੈ ਕੇ ਬੜਾ ਅੱਜ ਵੀ ਕੱਲ ਵੀ ਜਿਹੜਾ ਪ੍ਰੋਟੈਸਟ ਸੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਨਾਲ ਬੀਜੇਪੀ ਕਰ ਰਹੀ ਹੈ ਉਹਦੇ ਬਾਰੇ?
ਤੁਸੀਂ ਪ੍ਰੈਸ ਵਾਲੇ ਸੱਜਣੋ ਆਪ ਜਾਣਦੇ ਹੋ ਕਿ ਐਡਾ ਵੱਡਾ ਕਦੇ ਵੀ ਜਿਹੜਾ ਲੋਕਤੰਤਰ ਵਿੱਚ ਨਹੀਂ ਹੋਇਆ ਕਿ ਜਿਹੜੀਆਂ ਵੋਟਾਂ ਕੋਈ ਨਿਸ਼ਾਨ ਲਾ ਕੇ ਬਦਲ ਦਿੱਤੀਆਂ ਜਾਣ। ਇੱਕ ਪਾਸੇ 20 ਹੈ, ਇੱਕ ਪਾਸੇ 14 ਲੋਕ ਨੇ ਸ਼ਾਇਦ। ਤਾਂ ਉਧਰਲੇ ਪਾਸੇ ਤਾਂ ਉਹਨਾਂ ਦਾ ਇੱਕ ਵੱਧ ਗਿਆ, ਇਧਰਲੇ ਪਾਸੇ 8 ਘਟਾ ਦਿੱਤੇ ਗਏ ਆ। ਸੋ ਬਹੁਤ ਮਾੜੀ ਗੱਲ ਹੈ ਲੋਕਤੰਤਰ ਵਿੱਚ, ਜਿਹਦੇ ਨਾਲ ਲੋਕਾਂ ਦਾ ਵਿਸ਼ਵਾਸ ਉੱਠਣ ਲੱਗ ਜਾਂਦਾ ਹੈ। ਜਿਹਨੂੰ ਲੋਕ ਬਣਾਉਣਾ ਚਾਹਣ, ਉਸ ਨੂੰ ਬਣਾ ਦੇਣਾ।
ਅੱਤਵਾਦੀ ਪੰਨੂ ਵੱਲੋਂ ਅਮਰੀਕਾ ਜਨਮਤ ਸੰਗ੍ਰਹਿ ਕਰਾਇਆ ਗਿਆ ਰੈਫਰੈਂਡਮ, ਤੁਹਾਨੂੰ ਲੱਗਦਾ ਕਿ ਬਾਬਾ ਤੋਂ ਪਹਿਲਾਂ ਗੱਲ ਕੀਤੀ ਸੀ ਉਹਨਾਂ ਨੇ, ਉਸਨੇ ਕੀ ਕਿਹੋ ਜਿਹਾ ਅਨਸਰਾਂ ਖਿਲਾਫ ਕਾਰਵਾਈ
ਮੇਰਾ ਮਹਿਕਮਾ ਖੇਤੀਬਾੜੀ ਹੈ, ਉਸ ਬਾਰੇ ਤੁਸੀਂ
ਕਿਸਾਨਾਂ ਦੀ ਫਸਲ ਜਿਹੜੀ ਖਰਾਬ ਹੋਈ ਹੈ ਹੁਣ ਪਿੱਛੇ ਜੇ ਗੜੇਮਾਰੀ ਹੋਈ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ
ਬਾਈ ਜੀ, ਉਹਦਾ ਜਿਹੜਾ ਅਸੀਂ ਪਟਵਾਰੀਆਂ ਕੋਲੋਂ ਗਰਦੌਰੀਆਂ ਕਰਾ ਕੇ ਪਤਾ ਕਰਦੇ ਹਾਂ ਜੋ ਨੁਕਸਾਨ ਹੋਇਆ। ਪਹਿਲਾਂ ਵੀ ਸਰਕਾਰ ਨਾਲ ਰਹੀ ਹੈ, ਹੁਣ ਵੀ ਰਵਾਂਗੇ। ਭਗਵੰਤ ਮਾਨ ਹੋਰਾਂ ਦਾ ਇਹ ਕਿਸਾਨਾਂ ਨੂੰ ਵਿਸ਼ਵਾਸ।
ਸਰ, ਇੱਕ ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਕਿ ਨਹਿਰੀ ਪਾਣੀ ਜਿਹੜਾ ਉਹ ਲੋਕਾਂ ਦੇ ਖੇਤਾਂ ਤੱਕ ਪਹੁੰਚਾਇਆ ਜਾਵੇਗਾ, ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ?
Sir, camera.
ਜਿਹੜਾ ਪਿਛਲੇ ਸਾਲਾਂ ਨਾਲੋਂ ਇਸ ਵਾਰ ਜਿਹੜਾ ਟੇਲ ਐਂਡ ਏਰੀਆ ਗਿਣੇ, ਉੱਥੋਂ ਤੱਕ ਪਾਣੀ ਪਹੁੰਚਾਇਆ ਗਿਆ। ਸੋਹਣੀਆਂ ਫਸਲਾਂ ਹੋਈਆਂ, ਜਿਹਦਾ ਜਿੱਥੇ ਨਹਿਰਾਂ ਦੀ ਸਫਾਈ ਵੇਲੇ ਨਾਲ ਕੀਤੀ ਗਈ ਹੈ, ਧਿਆਨ ਕੀਤਾ ਗਿਆ, ਪਾਣੀ ਦੀ ਵੰਡ ਸਹੀ ਕੀਤੀ ਗਈ।